kisan majdoor sangarsh kmeti ਵੱਲੋਂ ਸਮਰਾਲਾ ਦੇ ਮੇਨ ਚੌਂਕ ਵਿੱਚ ਮੋਦੀ ਸਰਕਾਰ ਦਾ ਪੁਤਲਾ ਫੂਕਿਆ ਗਿਆ। ਸਮਰਾਲਾ ਦੇ ਮੇਨ ਚੌਂਕ ਵਿੱਚ ਅੱਜ kisan majdoor sangarsh kmeti ਵੱਲੋਂ ਮੋਦੀ ਸਰਕਾਰ ਦੀਆਂ ਪੰਜਾਬ ਪ੍ਰਤੀ, ਕਿਸਾਨਾਂ ਦੇ ਪ੍ਰਤੀ ਵਧੀਕੀਆਂ ਅਤੇ ਮੋਦੀ ਸਰਕਾਰ ਵੱਲੋਂ ਕਿਸਾਨ ਵਿਰੋਧੀ ਕਾਰਵਾਈਆਂ ਕਰਨ ਵਾਲੇ ਪੁਲਿਸ ਮੁਲਾਜ਼ਮਾਂ ਨੂੰ ਸਨਮਾਨਿਤ ਕਰਨ ਤੇ ਜਿਸ ਦੇ ਮੱਦੇਨਜ਼ਰ ਅੱਜ kisan majdoor sangarsh kmeti ਵੱਲੋਂ ਸਮਰਾਲਾ ਦੇ ਮੇਨ ਚੌਂਕ ਵਿੱਚ ਮੋਦੀ ਸਰਕਾਰ ਦਾ ਪੁਤਲਾ ਫੂਕਿਆ ਗਿਆ। ਉੱਥੇ ਹੀ ਮੋਦੀ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਅਤੇ ਹਰਿਆਣਾ ਸਰਕਾਰ ਤੇ ਵੀ ਜੰਮ ਕੇ ਵਰੇ।
ਸੈਂਟਰ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਹਰਿਆਣਾ ਸਰਕਾਰ ਮੁਰਦਾਬਾਦ।
ਪੀਲਿਆ ਹੋ ਗਿਆ ਸਭ ਮਾਰ ਦੀ ਮਾਰ ਖਾਦਾ ਮੋਦੀ ਦੀ।
ਕੀ ਹੋਇਆ? ਮੋਦੀ ਮੋਇਆ, ਮੋਦੀ ਮੋਇਆ, ਮੋਦੀ ਮੋਇਆ, ਮੋਦੀ ਮੋਇਆ। ਇਹ ਕੀ ਸਿਆਪਾ? ਹਾਏ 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 ਹਾਏ, ਮਰ ਗਿਆ ਮੋਦੀ, ਹਾਏ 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 ਹਾਏ। ਕਰੋ ਸਿਆਪਾ, ਹਾਏ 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 ਹਾਏ।
ਮਸਲਾ ਜਿਹੜਾ ਸਾਡਾ, ਅਸੀਂ ਸ਼ੰਭੂ ਬਾਰਡਰ ਤੇ ਬੈਠੇ ਹਾਂ ਤੇਰਾਂ ਫਰਵਰੀ ਦੇ। ਸੈਂਟਰ ਸਰਕਾਰ ਨੇ ਤੇ ਹਰਿਆਣਾ ਸਰਕਾਰ ਨੇ ਰਲ ਕੇ ਸਾਨੂੰ ਉੱਥੇ ਘੇਰਿਆ, ਲੋਕਤੰਤਰ ਦਾ ਘਾਣ ਕੀਤਾ। ਸਾਨੂੰ ਉਹਨਾਂ ਨੇ ਕਿੱਲ ਕੱਢ ਕੇ ਰੋਡ ਦੇ ਵਿੱਚ, ਹਾਈਵੇ ਦੇ, ਸਾਨੂੰ ਅੱਗੇ ਨਹੀਂ ਜਾਣ ਦਿੱਤਾ। ਜਦੋਂ ਸਾਡਾ ਸੰਘਰਸ਼ ਚੱਲਦਾ ਆਇਆ ਤਾਂ ਹੁਣ ਆ ਕੇ ਇਹਨਾਂ ਨੇ ਇੱਕ ਐਲਾਨ ਕੀਤਾ ਸਰਕਾਰ ਨੇ ਵੀ ਜਿਹੜੇ ਅਧਿਕਾਰੀਆਂ ਦੀ ਉੱਥੇ ਡਿਊਟੀ ਲੱਗੀਆਂ ਸੀਗੀ, ਐਸਪੀ ਤੇ ਡੀਐਸਪੀ, ਚਾਰ ਪੰਜ ਅਧਿਕਾਰੀ ਨੇ, ਉਹਨਾਂ ਨੂੰ ਅੱਜ ਇਹਨਾਂ ਨੇ ਮੈਡਲਾਂ ਨਾਲ ਸਨਮਾਨਿਤ ਕਰਨਾ ਹੈ ਵੀ ਇਹ ਲੋਕਾਂ ਨੂੰ ਜਿਹੜਾ ਰੋਕ ਕੇ ਰੱਖਿਆ, ਉਸ ਕਰਕੇ ਕਹਿੰਦੇ ਇਹਨਾਂ ਦੀ ਚੰਗੀ ਕਾਰਗੁਜ਼ਾਰੀ ਹੈ, ਚੰਗੀ ਇਹਨਾਂ ਨੇ ਮਤਲਬ ਉੱਥੇ ਡਿਊਟੀ ਨਿਭਾਈ ਹੈ। ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਸਰਕਾਰ ਨੂੰ ਵੀ ਕੀ ਅਸੀਂ ਕੋਈ ਬਾਹਰਲੇ ਦੇਸ਼ ਚੋਂ ਆਏ ਹਾਂ? ਕੀ ਇਹ ਲੋਕਤੰਤਰ ਕਹਿੰਦੇ ਹੋ ਤੁਸੀਂ? ਕਿਹੜੇ ਸੰਵਿਧਾਨ ਦੀਆਂ ਤੁਸੀਂ ਕਸਮਾਂ ਚੱਕਦੇ ਹੋ? ਕਿ ਸਾਨੂੰ ਹੱਕ ਨਹੀਂਗਾ ਵੀ ਅਸੀਂ ਦਿੱਲੀ ਜਾ ਕੇ ਸੈਂਟਰ ਸਰਕਾਰ ਦੇ ਅੱਗੇ ਆਪਣੀਆਂ ਮੰਗਾਂ ਰੱਖ ਸਕੀਏ? ਉਹ ਕਰਕੇ ਸਾਡਾ ਅੱਜ ਪੂਰੇ ਦੇਸ਼ ਵਿੱਚ ਸਾਡੀਆਂ ਜਥੇਬੰਦੀਆਂ, ਜਿਹੜੀਆਂ ਗੈਰ ਰਾਜਨੀਤਿਕ ਜਥੇਬੰਦੀਆਂ, ਮੋਰਚਿਆਂ ਵੱਲੋਂ ਅਸੀਂ ਡੀਸੀ ਦਫ਼ਤਰ, ਸਾਡੇ ਹਰਦੀਪ ਜੀ ਨੇ, ਵਾਈਸ ਪ੍ਰਧਾਨ ਨੇ ਮੇਰੇ ਨਾਲ ਜ਼ਿਲ੍ਹਾ ਲੁਧਿਆਣੇ ਦੇ ਕਿਸਾਨ ਮਜ਼ਦੂਰ ਦੇ, ਉਹ ਉੱਥੇ ਫੂਕ ਰਹੇ ਨੇ। ਇੱਧਰ ਮੇਰੀ ਡਿਊਟੀ ਹੈ, ਸਾਡੀਆਂ ਵੱਖ-ਵੱਖ ਡਿਊਟੀਆਂ ਜਥੇਬੰਦੀਆਂ ਵੱਲੋਂ ਲੱਗ ਚੁੱਕੀਆਂ ਨੇ। ਅਸੀਂ ਇਹ ਡਟ ਕੇ ਵਿਰੋਧ ਕਰਦੇ ਹਾਂ, ਇਹਦੀ ਨਿੰਦਾ ਕਰਦੇ ਹਾਂ ਮੋਦੀ ਸਰਕਾਰ ਦੀ ਵੀ ਸਾਡੇ ਨਾਲ ਏਡਾ ਵਿਤਕਰਾ ਕਿਉਂ? ਇਹੋ ਜਿਹੀ ਪੁਲਿਸ ਸਾਡੇ ਦੇਸ਼ ਨੂੰ ਨਹੀਂ ਚਾਹੀਦੀ, ਇਹੋ ਜਿਹੀ ਫੋਰਸ ਦੀ ਨਹੀਂ ਲੋੜ ਜਿਹੜੀ ਸਾਡੇ ਪਰੇ ਗੋਲੀਆਂ ਚਲਾਵੇ। ਲੋਕਤੰਤਰ ਦੇ ਵਿੱਚ ਸਾਡਾ ਹੱਕ ਹੈ, ਅਸੀਂ ਹੱਕ ਲੈਣ ਲਈ ਜਾ ਰਹੇ ਹਾਂ, ਨਾ ਕਿ ਕੋਈ ਅਸੀਂ ਉੱਥੇ ਗੜਬੜ ਕਰਨੀ ਹੈ। ਇਹ ਸਨਮਾਨਿਤ ਕਰ ਰਹੇ ਨੇ। ਮੋਦੀ ਚਾਹੁੰਦਾ ਕੀ ਹੈ? ਬੀਜੇਪੀ ਸਰਕਾਰ ਦੇਸ਼ ਨੂੰ ਕਿਵੇਂ ਚਲਾਉਣਾ ਚਾਹੁੰਦੀ ਹੈ? ਦੇਸ਼ ਦੇ ਵਿੱਚ ਇਸ ਹਿਸਾਬ ਨਾਲ ਲੋਕਾਂ ਦੇ ਵਿੱਚ ਵੱਖਵਾਦ ਪੈਦਾ ਹੋ ਜਾਊਗਾ। ਇਹ ਤਾਂ ਸਾਨੂੰ ਜਾਤੀ ਧਰਮ ਤੇ ਧਰਮ ਦੇ ਤੌਰ ਤੇ ਲੋਕਾਂ ਨੂੰ ਵੰਡਣਾ ਚਾਹੁੰਦੇ ਨੇ। ਪੰਜਾਬ ਦੇ ਨਾਲ, ਕਿਸਾਨਾਂ ਦੇ ਨਾਲ, ਸਾਡੇ ਨਾਲ ਬਹੁਤ ਵੱਡਾ ਵਿਤਕਰਾ ਹੋ ਰਿਹਾ। ਬੜੇ ਦੁੱਖ ਲੱਗਦਾ, ਬੜੇ ਰੋਹ ਨਾਲ ਸਾਨੂੰ ਇਹ ਗੱਲ ਕਹਿਣੀ ਪੈਂਦੀ ਹੈ ਵੀ ਇਹੋ ਜਿਹੀ ਸਰਕਾਰ ਦਾ ਸਾਨੂੰ ਕੋਈ ਫਾਇਦਾ ਨਹੀਂ, ਇਹੋ ਜਿਹੇ ਅਧਿਕਾਰੀਆਂ ਦੀ ਲੋੜ ਨਹੀਂ। ਸਾਡਾ ਸ਼ੁਭ ਕਰਨ ਮਾਰਤਾ ਇਹਨਾਂ ਨੇ ਗੋਲੀ ਮਾਰ ਕੇ, ਹਜ਼ਾਰ ਸੈਂਕੜੇ ਜੋ ਸਾਡਾ ਕਿਸਾਨ ਮਜ਼ਦੂਰ ਉੱਥੇ ਇਹਨਾਂ ਨੇ ਜ਼ਖਮੀ ਕਰ ਦਿੱਤੇ, ਜਿਹੜੇ ਜ਼ਿੰਦਗੀ ਲਈ ਠੀਕ ਨਹੀਂ ਹੋਣੇ ਹੈਗੇ। ਇਸ ਕਰਕੇ ਅਸੀਂ ਇਹਨਾਂ ਦਾ ਵਿਰੋਧ ਕਰਦੇ ਹਾਂ।
ਤੁਸੀਂ ਵੇਖ ਰਹੇ ਹੋ Khalas Punjab, ਗੱਲ ਅਸਲ ਪੰਜਾਬ ਤੇ ਪੰਜਾਬੀਅਤ ਦੀ।